ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਵੇਖ ਰਹੇ ਹੋ Awaaz E Khalak. ਦੋ ਘਟਨਾਵਾਂ ਨੇ ਦੇਸ਼ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇੱਕ ਪਟਿਆਲਾ ਵਿੱਚ ਕਰਨਲ ਬਾਠ ਅਤੇ ਉਸਦੇ ਪੁੱਤਰ ਤੇ ਹੋਏ ਪੁਲਿਸ ਹਮਲੇ ਦੀ ਜਿਹੜੀ ਜਾਂਚ, ਉਹਦੇ ਪਿੱਛੇ ਚੱਲ ਰਿਹਾ ਸੰਘਰਸ਼ ਅਤੇ ਉਸ ਦੀ ਚਰਚਾ ਜਿਹੜੀ ਦੇਸ਼ ਵਿਦੇਸ਼ ਵਿੱਚ ਅਤੇ ਪੰਜਾਬ ਪੁਲਿਸ ਦਾ ਬਦਲਿਆ ਮੁਹਾਂਦਰਾ। ਦੂਸਰਾ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਵੱਲੋਂ ਲੋਕ ਸਭਾ ਵਿੱਚ ਦਿੱਤੇ ਭਾਈ ਅੰਮ੍ਰਿਤਪਾਲ ਸਿੰਘ ਬਿਆਨ ਬਾਰੇ ਜਿਹੜੀ ਚਰਚਾ ਹੈ, ਉਹ ਦੇਸ਼ ਵਿਦੇਸ਼ ਦੇ ਵਿੱਚ ਇਸ ਵੇਲੇ ਸਭ ਤੋਂ ਵੱਧ ਹੋ ਰਹੀ ਹੈ। ਸਭ ਤੋਂ ਪਹਿਲਾਂ ਪਟਿਆਲਾ ਨਿਵਾਸੀ ਕਰਨਲ ਬਾਠ ਤੇ ਉਸਦੇ ਪੁੱਤਰ ਤੇ ਕੁਝ ਦਿਨ ਪਹਿਲਾਂ ਜਿਹੜਾ ਹਮਲਾ ਹੋਇਆ ਸੀ, ਉਸ ਹਮਲੇ ਦੇ ਸੰਦਰਭ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ। ਕਿਵੇਂ ਉਹਨਾਂ ਦੀ ਪਤਨੀ ਨੇ ਸੰਘਰਸ਼ ਕੀਤਾ ਤੇ ਸਟੇਟ ਦੇ ਰਾਜਪਾਲ ਤੱਕ ਪਹੁੰਚ ਕੀਤੀ, ਪੁਲਿਸ ਪ੍ਰਸ਼ਾਸਨ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ, ਆਊਟ ਆਫ ਵੇ ਜਾ ਕੇ ਉਹਨੇ ਲੜਾਈ ਲੜੀ। ਤੇ ਉਸ ਤੋਂ ਬਾਅਦ ਅੱਜ ਪਟਿਆਲਾ ਦੇ ਵਿੱਚ ਜਦੋਂ ਧਰਨਾ ਸੀ, ਧਰਨਾ ਸਾਬਕਾ ਫੌਜੀਆਂ ਦਾ, ਤੇ ਉਸ ਤੋਂ ਪਹਿਲਾਂ ਇਤਿਹਾਸ ਵਿੱਚ ਪੁਲਿਸ ਨੇ ਆਪਣਾ ਮੁਹਾਂਦਰਾ ਬਦਲਦਿਆਂ ਦੋਸ਼ੀਆਂ ਦੇ ਖਿਲਾਫ ਨਵੀਂ FIR ਤੇ ਸਿੱਟ ਬਣਾਉਣ ਦਾ ਫੈਸਲਾ ਜਿਹੜਾ ਉਹ ਕੀਤਾ ਹੈ। ਹੁਣ ਜਦੋਂ ਇਸ ਮਾਮਲੇ ਵਿੱਚ ਸਿੱਟ ਬਣਦੀ ਹੈ ਤਾਂ ਧਿਆਨ ਆ ਜਿਹੜਾ ਉਹ ਘਟਨਾਵਾਂ ਦੇ ਬਹੁਤ ਪਿੱਛੇ ਚਲਾ ਜਾਂਦਾ ਹੈ। ਪੰਜਾਬ ਪੁਲਿਸ ਇੱਕ ਵਾਰ ਫੇਰ ਕਟਹਿਰੇ ਦੇ ਵਿੱਚ ਆ ਕੇ ਖੜ੍ਹੀ ਜਾਂਦੀ ਹੈ। ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ ਜਦੋਂ ਸੀਹਾਂ ਦੌਦ ਬੱਚਾ ਅਗਵਾ ਕਾਂਡ ਹੋਇਆ ਸੀ ਤੇ ਅਸੀਂ ਇਸੇ ਚੈਨਲ ਦੇ ਉੱਤੇ ਪੰਜਾਬ ਪੁਲਿਸ ਜਿੰਦਾਬਾਦ ਆਖਿਆ ਸੀ। ਇਸੇ ਚੈਨਲ ਦੇ ਉੱਤੇ ਆਪਣੇ ਹੀ ਐਪੀਸੋਡ ਦੇ ਵਿੱਚ ਪੰਜਾਬ ਪੁਲਿਸ ਜਿੰਦਾਬਾਦ ਕਹਿੰਦਿਆਂ ਸਥਿਤੀ ਨੂੰ ਕੰਟਰੋਲ ਕਰਨ ਲਈ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਸੀ। ਪੰਜਾਬ ਸਰਕਾਰ ਨੂੰ ਇੱਕ ਤਰ੍ਹਾਂ ਨਾਲ ਮੁਬਾਰਕਬਾਦ ਵੀ ਦਿੱਤੀ ਸੀ। ਐਨ ਸ਼ਿਵਿਆਂ ਦੇ ਉੱਤੇ ਜਦੋਂ ਇੱਕ ਜਵਾਨ ਪੁੱਤ ਦਾ ਮਾਪਿਆਂ ਦੇ, ਭਾਵੇਂ ਉਹ ਦੋਸ਼ੀ ਸੀ, ਉਹਦਾ ਸ਼ਿਵਾ ਬਲਦਾ ਸੀ ਤੇ ਅਸੀਂ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਮੁਬਾਰਕਬਾਦ ਵੀ ਦਿੱਤੀ ਸੀ, ਕਿਉਂਕਿ ਦੇਸ਼ ਅੰਦਰ ਰਹਿੰਦਿਆਂ ਘਟਨਾਵਾਂ ਨੂੰ, ਕਾਨੂੰਨੀ ਪ੍ਰਕਿਰਿਆਵਾਂ ਨੂੰ ਅਮਲੀ ਜਾਮਾ ਪਹਿਨਾਉਣਾ ਸਮੇਂ ਦੀ ਲੋੜ ਹੁੰਦੀ ਹੈ, ਪਰੰਤੂ ਇਹਦੇ ਵਿੱਚ ਕਿਸੇ ਦੇ ਸੰਵਿਧਾਨਕ ਹੱਕ ਨੇ ਜਿਹੜੇ ਉਹ ਕੁਚਲੇ ਨਾ ਜਾਣ। ਆਓ ਆਪਣੇ ਧਿਆਨ ਨੂੰ ਉਸ ਪਾਸੇ ਲੈ ਕੇ ਜਾਈਏ। ਜਦੋਂ ਸੀਹਾਂ ਦੌਦ ਵਾਲੇ ਅਗਵਾਕਾਰ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੁੰਦਾ, ਉਹ ਤੋਂ ਬਾਅਦ ਪੁਲਿਸ ਪਟਿਆਲਾ ਦੇ ਇੱਕ ਢਾਬੇ ਤੇ ਪੁੱਜਦੀ ਆ, ਉੱਥੇ ਜਸ਼ਨ ਮਨਾਉਂਦੇ ਨੇ ਤੇ ਕਰਨਲ ਬਾਠ ਦਾ ਉਸੇ ਜੋਸ਼ ਵਿੱਚ ਕਰਨਲ ਬਾਠ ਨਾਲ ਝਗੜਾ ਹੋ ਜਾਂਦਾ, ਪਿਓ ਪੁੱਤਰ ਦੀ ਕੁੱਟਮਾਰ। ਅਸੀਂ ਇਸ ਗੱਲ ਨੂੰ ਜਸਟੀਫਾਈ ਨਹੀਂ ਕਰਦੇ ਕਿ ਕਰਨਲ ਬਾਠ ਨਾਲ ਕੁੱਟਮਾਰ ਪਿੱਛੇ ਪੰਜਾਬ ਪੁਲਿਸ ਦਾ ਕਸੂਰ ਸੀ ਜਾਂ ਕਰਨਲ ਬਾਠ ਦਾ ਸੀ, ਕਿਉਂਕਿ ਇਹ ਸਾਡਾ ਹੱਕ ਨਹੀਂ, ਪਰੰਤੂ ਘਟਨਾ ਦੀ ਚਰਚਾ ਦੇਸ਼ ਵਿਦੇਸ਼ ਵਿੱਚ ਹੋਈ ਸੀ ਤੇ ਉਸ ਦੇ ਚੱਲਦਿਆਂ ਬਹੁਤ ਸੰਘਰਸ਼ ਪਰਿਵਾਰ ਨੇ ਰਲਿਆ। ਪਹਿਲਾਂ ਇੱਕ FIR ਹੋਈ, ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਵੱਲੋਂ ਰਾਜਪਾਲ ਨਾਲ ਮੁਲਾਕਾਤ ਕੀਤੀ ਗਈ। ਉਸ ਤੋਂ ਬਾਅਦ ਬਹੁਤ ਲੰਮੀ ਪ੍ਰੈਸ ਦੇ ਵਿੱਚ ਥਾਂ ਥਾਂ ਤੇ ਉਸ ਬੀਬੀ ਨੇ ਆਵਾਜ਼ ਉਠਾਈ, ਪੰਜਾਬ ਪੁਲਿਸ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ। ਉੱਥੋਂ ਦੇ ਪਟਿਆਲਾ ਦੇ SSP Nanak Singh ਦੇ ਖਿਲਾਫ ਬਹੁਤ ਵੱਡੀ ਮੁਹਿੰਮ ਉਸ ਬੀਬੀ ਨੇ ਆਰੰਭੀ। ਤੇ ਅੱਜ ਪਟਿਆਲਾ ਦੇ ਵਿੱਚ ਜਿਹੜਾ ਧਰਨਾ ਸੀ, ਉਸ ਧਰਨੇ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸਾਬਕਾ ਸੈਨਿਕ ਸ਼ਾਮਲ ਹੋਏ ਤੇ ਉਸ ਤੋਂ ਪਹਿਲਾਂ 2:30 ਵਜੇ ਸਵੇਰੇ, ਲਗਭਗ 3 ਵਜੇ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਨੇ, ਜਿਹੜੀ FIR ਸੀ ਨਵੀਂ, ਉਹ ਕੀਤੀ ਗਈ ਹੈ ਮੁਲਾਜ਼ਮਾਂ ਦੇ ਖਿਲਾਫ, ਖਾਸ ਕਰਕੇ ਦੋ ਵੱਡੇ ਮੁਲਾਜ਼ਮਾਂ ਦੇ ਖਿਲਾਫ। ਇੱਥੇ ਦੋ ਗੱਲਾਂ ਧਿਆਨ ਮੰਗਦੀਆਂ ਨੇ ਕਿ ਦੋ ਗੱਲਾਂ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਪੰਜਾਬ ਪੁਲਿਸ ਐਨਕਾਊਂਟਰ ਕਰਨ ਤੋਂ ਬਾਅਦ ਕਿਹੜੇ ਜਸ਼ਨ ਮਨਾਉਂਦੀ ਆ। ਸਵਾਲ ਉੱਠਿਆ ਦੇਸ਼ ਵਿਦੇਸ਼ ਦੇ ਵਿੱਚ, ਸੰਵਿਧਾਨਕ ਹੱਕ ਲੋਕਾਂ ਦੇ ਜਦੋਂ ਖੋਹੇ ਜਾਂਦੇ ਨੇ, ਪੰਜਾਬ ਪੁਲਿਸ ਨੇ ਐਨਕਾਊਂਟਰ ਕੀਤਾ ਹੈ, ਮਾਪਿਆਂ ਦਾ ਪੁੱਤ ਇੱਕ ਰਾਖ ਦੇ ਰੂਪ ਵਿੱਚ ਉਹਨਾਂ ਨੂੰ ਮਿਲ ਗਿਆ, ਪਰੰਤੂ ਕਿਹੜੇ ਜਸ਼ਨ ਮਨਾਏ ਜਾਂਦੇ ਨੇ ਇੱਕ ਢਾਬੇ ਦੇ ਉੱਤੇ ਬਹਿ ਕੇ, ਕਿਹੜੀ ਖੁਸ਼ੀ ਸਾਂਝੀ ਕੀਤੀ ਜਾਂਦੀ ਹੈ? ਇੱਥੇ ਸਵਾਲ ਉੱਠਦਾ ਕਿ ਲਾਸ਼ਾਂ ਦੇ ਉੱਤੇ ਖੁਸ਼ੀ ਮਨਾਈ ਜਾ ਸਕਦੀ ਹੈ? ਜਦੋਂ ਅਸੀਂ ਇਸੇ ਚੈਨਲ ਤੇ ਜਿੰਦਾਬਾਦ ਕਹਿੰਦੇ ਸੀ ਪੰਜਾਬ ਪੁਲਿਸ ਨੂੰ, ਤੇ ਸਾਨੂੰ ਸਮਝ ਨਹੀਂ ਆਈ ਕਿ ਅਸੀਂ ਹੁਣ ਕੀ ਕਹੀਏ ਪੁਲਿਸ ਨੂੰ। ਇੱਕ ਲਾਸ਼, ਇੱਕ ਨੌਜਵਾਨ ਦਾ ਐਨਕਾਊਂਟਰ ਕੀਤਾ, ਦੋਸ਼ੀ ਨਾ ਦੋਸ਼ੀ ਇੱਕ ਅਲੱਗ ਸਵਾਲ ਨੇ, ਪਰੰਤੂ ਜਦੋਂ ਜਸ਼ਨ ਮਨਾਏ ਜਾਂਦੇ ਨੇ ਤੇ ਇਹ ਵਰਤਾਰਾ ਬਹੁਤ ਪਿੱਛੇ ਲੈ ਜਾਂਦਾ ਸਾਨੂੰ। ਸਰਕਾਰਾਂ ਕਰਦੀਆਂ ਕੀ ਨੇ? ਉਦੋਂ ਵੀ ਜਦੋਂ ਦੇਸ਼ ਦੇ ਹਾਲਾਤ ਬਹੁਤ, ਪੰਜਾਬ ਦੇ ਹਾਲਾਤ ਕਾਲੇ ਦਿਨਾਂ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ ਸੀ, ਇਸ ਤਰ੍ਹਾਂ ਦੀਆਂ ਘਟਨਾਵਾਂ ਪੁਲਿਸ ਵੱਲੋਂ ਉਦੋਂ ਵੀ ਕੀਤੀਆਂ ਜਾਂਦੀਆਂ ਸਨ। ਤੇ ਜਦੋਂ ਜਸ਼ਨ ਮਨਾਉਂਦੀ ਹੈ ਪੁਲਿਸ ਕਿਸੇ ਐਨਕਾਊਂਟਰ ਦਾ ਜਾਂ ਕਿਸੇ ਇੱਦਾਂ ਦੇ ਮਾਮਲੇ ਦਾ, ਤੇ ਕੁਦਰਤਨ ਹਾ ਕਿ ਮਾਨਸਿਕ ਸੰਤੁਲਨ ਵਿਗੜ ਜਾਂਦਾ ਹੈ ਤੇ ਵਿਗੜਿਆ ਮਾਨਸਿਕ ਸੰਤੁਲਨ ਹੋਰ ਹਿੰਸਾ ਨੂੰ ਜਨਮ ਦਿੰਦਾ ਹੈ। ਤੇ ਇਸੇ ਤਰ੍ਹਾਂ ਕਰਨਲ ਬਾਠ ਦੀ ਘਟਨਾ ਜਿਹੜੀ ਪਟਿਆਲਾ ਦੇ ਵਿੱਚ ਹੋਈ, ਢਾਬੇ ਦੇ ਉੱਤੇ ਲੜਾਈ ਹੋਈ ਹੈ, ਜਿਹੜੀ ਪਿਓ ਪੁੱਤ ਦੀ ਕੁੱਟਮਾਰ ਜਿਹੜੀ ਹੋਈ ਹੈ, ਪੁਲਿਸ ਨਾਲ ਖੈਬੜੇ ਨੇ, ਸਾਰਾ ਕੁਝ ਹੋਇਆ, ਇਹ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੈ, ਭੈੜੀ ਮਾਨਸਿਕਤਾ ਦਾ ਹਿੱਸਾ ਹੈ। ਜਦੋਂ ਸਾਡੀ ਮਾਨਸਿਕਤਾ ਦੇ ਵਿੱਚ, ਭਾਵੇਂ ਅਸੀਂ ਹਾਂ, ਭਾਵੇਂ ਪ੍ਰਸ਼ਾਸਨ ਹੈ, ਭਾਵੇਂ ਪੁਲਿਸ ਹੈ, ਜਦੋਂ ਮਾਨਸਿਕਤਾ ਦੇ ਵਿੱਚ ਕਿਸੇ ਵੀ ਹਿੰਸਾ ਦੇ ਤੌਰ ਤੇ ਇੱਦਾਂ ਦੇ ਹਾਵ ਭਾਵ ਆ ਜਾਂਦੇ ਨੇ ਤੇ ਉਹਦਾ ਰੂਪ ਸਰੂਪ ਆ ਜਿਹੜਾ ਉਹ ਗਲਤ ਪਾਸੇ ਨੂੰ ਹੋ ਤੁਰਦਾ ਹੈ। ਐਸੀਆਂ ਹੀ ਘਟਨਾਵਾਂ ਨੇ ਪੰਜਾਬ ਦੇ ਹਾਲਾਤ ਖਰਾਬ ਕੀਤੇ ਸਨ। ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਪੰਜਾਬ ਪੁਲਿਸ ਨੂੰ ਜਸ਼ਨ ਮਨਾਉਣ ਦੀ ਖੁੱਲ੍ਹ ਕਿਹਨੇ ਦਿੱਤੀ ਸੀ ਤੇ ਪੰਜਾਬ ਪੁਲਿਸ ਨੂੰ ਕਰਨਲ ਨਾਲ ਝਗੜਾ ਕਰਨ ਦੀ ਲੋੜ ਕਿਉਂ ਸੀ? ਟਾਲਿਆ ਜਾ ਸਕਦਾ ਸੀ। ਅੱਜ ਜਿਹੜੀ ਪੰਜਾਬ ਪੁਲਿਸ, ਜਿਹੜੀ ਪੰਜਾਬ ਸਰਕਾਰ ਨੇ ਇੰਨੇ ਦਿਨਾਂ ਦੇ ਬਾਅਦ ਅੱਜ ਮਾਮਲਾ ਦਰਜ ਕੀਤਾ ਹੈ, ਇਹ ਪਹਿਲਾਂ ਕੀਤਾ ਜਾ ਸਕਦਾ ਸੀ। ਯਾਦ ਰੱਖੋ, ਅੱਜ ਪੰਜਾਬ ਦੀ ਉਹ ਪੁਲਿਸ ਜਿਹਨੂੰ ਅਸੀਂ ਜਿੰਦਾਬਾਦ ਕੀਤਾ ਸੀ, ਅੱਜ ਉਹ ਪੁਲਿਸ ਇੱਕ ਸਿੱਟ ਦਾ ਸਾਹਮਣਾ ਕਰ ਰਹੀ ਹੈ, ਨਵੀਂ FIR ਦਾ ਸਾਹਮਣਾ ਕਰ ਰਹੀ ਹੈ ਤੇ ਉਹ ਪੁਲਿਸ ਅੱਜ ਇੱਕ ਵੇਰਾ ਪੰਜਾਬ ਦੀ ਇੱਕ ਵਾਰ ਫੇਰ ਕਟਹਿਰੇ ਦੇ ਵਿੱਚ ਖੜ੍ਹੀ ਹੋ ਗਈ ਹੈ। ਤੇ ਜਦੋਂ ਪੁਲਿਸ ਕਟਹਿਰੇ ਦੇ ਵਿੱਚ ਖੜ੍ਹੀ ਹੁੰਦੀ ਹੈ ਤੇ ਸਰਕਾਰਾਂ ਤੇ ਉਂਗਲਾਂ ਉੱਠਣੀਆਂ ਸੁਭਾਵਿਕ ਨੇ। ਕਿਸਾਨ ਧਰਨਾ ਚੁਕਵਾਇਆ ਗਿਆ ਹੈ, ਅਲੱਗ-ਅਲੱਗ ਵਿਊ ਆਏ ਨੇ, ਪਰੰਤੂ ਉੱਥੇ ਵੀ ਪੁਲਿਸ ਦਾ ਰੋਲ ਆ ਜਿਹੜਾ ਉਹ ਕੁਝ ਇਸ ਤਰ੍ਹਾਂ ਦਾ ਸੀ। ਇਸ ਤਰ੍ਹਾਂ ਪੰਜਾਬ ਪੁਲਿਸ ਜੇ ਇਸ ਤਰ੍ਹਾਂ ਐਸੇ ਹਾਲਾਤਾਂ ਨੂੰ ਜਨਮ ਦੇਵੇਗੀ ਤਾਂ ਪੰਜਾਬ ਸਾਡਾ ਜਿਹੜਾ ਖੁਸ਼ ਵਸਦਾ ਹੈ, ਸੁਖੀ ਵਸਦਾ ਹੈ, ਅਮਨ ਸ਼ਾਂਤੀ ਵਾਲਾ ਸੂਬਾ ਹੈ, ਅਮਨ ਕਾਨੂੰਨ ਨੂੰ ਮੰਨਣ ਵਾਲਾ ਸੂਬਾ ਹੈ, ਤੇ ਉਹਦੀ ਅਮਨ ਸ਼ਾਂਤੀ ਖਤਰੇ ਦੇ ਵਿੱਚ ਪੈ ਜਾਂਦੀ ਹੈ। ਦੂਸਰੀ, ਦੇਸ਼ ਦੇ ਸਭ ਤੋਂ ਵੱਡੇ ਲੀਡਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਬਾਅਦ ਜੇ ਕੋਈ ਹਨ ਤਾਂ ਉਹ ਅਮਿਤ ਸ਼ਾਹ ਜੀ ਹਨ। ਅਮਿਤ ਸ਼ਾਹ ਜੀ ਦੇਸ਼ ਦੀ ਲੋਕ ਸਭਾ ਦੇ ਵਿੱਚ ਇਹ ਬਿਆਨ ਦਿੰਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਹਰ ਘਟਨਾ ਨੂੰ ਜਨਮ ਲੈਣ ਤੋਂ ਪਹਿਲਾਂ ਕੁਚਲ ਦੇਣ ਦੀ ਸਮਰੱਥਾ ਦੀ ਗੱਲ ਜਿਹੜੀ ਅਮਿਤ ਸ਼ਾਹ ਜੀ ਕਰਦੇ ਨੇ ਕਿ पंजाब में एक और भिंडरावाला बनने का यत्न किया जा रहा था। ਜਿਸ ਵੀ ਤਰੀਕੇ ਨਾਲ ਉਹਨਾਂ ਨੇ ਹਿੰਦੀ ਦੇ ਵਿੱਚ ਲੋਕ ਸਭਾ ਵਿੱਚ ਭਾਸ਼ਣ ਕੀਤਾ ਹੈ, ਉਹ ਅੱਜ ਕੱਲ੍ਹ ਆਸਾਮ ਦੀ ਜੇਲ੍ਹ ਦੇ ਵਿੱਚ ਬੰਦ ਹੈ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਉਹਨਾਂ ਕਿਹਾ ਸੀ ਕਿ ਉੱਦਾਂ ਦੇ ਪਹਿਰਾਵਾ ਪਾ ਕੇ ਭਿੰਡਰਾਂਵਾਲਾ ਦੂਸਰਾ ਬਣਨ ਦਾ ਯਤਨ ਕਰ ਰਿਹਾ ਸੀ, ਪਰੰਤੂ ਉਹ ਕਹਿੰਦੇ ਨੇ ਕਿ ਸਾਡੀ ਪੰਜਾਬ ਵਿੱਚ ਸਰਕਾਰ ਨਹੀਂ ਸੀ, ਪਰ ਫਿਰ ਵੀ ਅਸੀਂ ਉਹਨਾਂ ਨੂੰ ਡਿਬਰੂਗੜ੍ਹ, ਉਹਨਾਂ ਨੂੰ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਜਿਹੜੀ ਸਭ ਤੋਂ ਗੱਲ ਆਊਟ ਲੱਗੀ ਹੈ, ਦੇਸ਼ ਦੇ ਗ੍ਰਹਿ ਮੰਤਰੀ ਨੇ, ਵੱਡੇ ਲੀਡਰ ਨੇ, ਇੱਕ ਜ਼ਿੰਮੇਵਾਰ ਦੇਸ਼ ਦਾ ਗ੍ਰਹਿ ਮੰਤਰੀ ਹੋਣਾ ਬਹੁਤ ਵੱਡੀ ਗੱਲ ਹੋਇਆ ਕਰਦੀ ਹੈ। ਤੇ ਜਦੋਂ ਇਹ ਗੱਲ ਆਖੀ ਹੈ ਕਿ ਅੱਜ ਕੱਲ੍ਹ ਉਹ ਅਸਾਮ ਦੀ ਜੇਲ੍ਹ ਦੇ ਵਿੱਚ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਿਹਾ ਹੈ। ਉਹ ਬੰਦਾ ਜਿਹੜਾ ਭਿੰਡਰਾਂਵਾਲੇ ਦੀ ਨਕਲ ਕਰਨੀ ਚਾਹੁੰਦਾ ਸੀ, ਭਿੰਡਰਾਂਵਾਲੇ ਦਾ ਬਦਲਵਾਂ ਰੂਪ ਬਣਨਾ ਚਾਹੁੰਦਾ ਸੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਿਹਾ ਹੈ। ਇਹ ਗੱਲ ਸਾਡੀ ਸਰਕਾਰ ਦੀ ਬਦੌਲਤ, ਇੱਦਾਂ ਦੀ ਗੱਲ ਦੇਸ਼ ਦੇ ਮਾਨਯੋਗ ਗ੍ਰਹਿ ਮੰਤਰੀ ਵੱਲੋਂ ਕਹਿਣਾ ਸ਼ੋਭਾ ਨਹੀਂ ਦਿੰਦੀ, ਸੁਭਾਵਿਕ ਨਹੀਂ, ਕਿਉਂਕਿ ਜਿਸ ਜ਼ਿੰਮੇਵਾਰ ਅਹੁਦੇ ਤੇ ਮਾਨਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ, ਉੱਥੇ ਦੇਸ਼ ਨੂੰ, ਦੇਸ਼ ਪ੍ਰਤੀ ਹਰ ਜ਼ਿੰਮੇਵਾਰੀ ਨਿਭਾਉਣਾ ਉਹਨਾਂ ਦਾ ਫਰਜ਼ ਹੈ। ਪਰ ਕਿਸੇ ਨੂੰ ਧਰਮ ਦੇ ਮਾਮਲੇ ਵਿੱਚ ਟਾਂਚ ਕਰਕੇ ਕਹਿਣਾ, ਜਿਸ ਤਰ੍ਹਾਂ ਪਿੱਛੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਬਾਰੇ ਬੋਲ ਗਏ ਸਨ, ਅੱਜ ਅੰਮ੍ਰਿਤਪਾਲ ਜੀ ਬਾਰੇ ਇਹ ਬੋਲ ਗਏ। ਹਾਲਾਂਕਿ ਸਮਝ ਲੈਣਾ ਚਾਹੀਦਾ ਕਿ ਉਹ ਦੇਸ਼ ਦੇ ਚੁਣੇ ਹੋਏ ਸੰਸਦ ਮੈਂਬਰ ਨੇ।
ਉਹਨਾਂ ਦੀ ਜਿਹੜੀ ਰਹਿਣ ਸਹਿਣ ਜਾਂ ਕੰਮ ਕਰਨ ਦੀ ਜਾਂ ਅਮਨ ਕਾਨੂੰਨ ਦੀ ਗੱਲਬਾਤ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹ ਦੇਸ਼ ਦੇ ਕਾਨੂੰਨ ਨੇ ਦੇਖਣਾ, ਦੇਸ਼ ਦੀਆਂ ਅਦਾਲਤਾਂ ਨੇ ਦੇਖਣਾ, ਦੇਸ਼ ਦੀ ਸਰਕਾਰ ਨੇ ਦੇਖਣਾ। ਪਰ ਇਸ ਤਰੀਕੇ ਨਾਲ ਕਿ ਅੱਜ ਕੱਲ੍ਹ ਉਹ ਅਸਾਮ ਦੀ ਜੇਲ੍ਹ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਿਹਾ, ਇਹ ਗੱਲ ਕਿਤੇ ਵੀ ਸ਼ੋਭਾ ਨਹੀਂ ਦਿੰਦੀ। ਤੇ ਇੱਕ ਵਾਰ ਫੇਰ ਅੱਜ ਸ਼ਾਇਦ ਉਹਨਾਂ ਬਹੁਤ ਸਾਰੇ ਸਿੱਖਾਂ ਦਾ ਦਿਲ ਦੁਖਿਆ ਜਿਹੜੇ ਬੰਦੀ ਸਿੱਖਾਂ ਦੀ ਰਿਹਾਈ ਦੀ ਗੱਲ ਕਰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਸਿੱਖਾਂ ਦੇ ਲਟਕਦੇ ਮਸਲੇ ਨੇ ਜਿਹੜੇ ਦੇਰਾਂ ਤੋਂ, ਉਹ ਸਿੱਖਾਂ ਦੀ ਬੇਪੱਤੀ, ਸਿੱਖਾਂ ਦੀ ਹਵਾਈ ਅੱਡਿਆਂ ਤੇ ਸਿੱਖਾਂ ਦੀ ਜਦੋਂ ਐਗਜ਼ਾਮ ਹੁੰਦੇ ਨੇ, ਪ੍ਰੀਖਿਆਵਾਂ ਦੇ ਵਿੱਚ ਹੁੰਦੀ ਦੁਰਦਸ਼ਾ, ਕਿਤੇ ਕੜਾ ਲਾਹੁਣ ਦੀ ਗੱਲ, ਤੇ ਫਿਰ ਅੱਜ ਉਸ ਵੇਲੇ ਫਿਰ ਇੱਕ ਵਾਰਾਂ ਦੇਸ਼ ਦੀ ਸਰਕਾਰ, ਖਾਸ ਕਰਕੇ ਸੰਸਦ ਦੀ ਹਾਵ ਭਾਵ ਦੇਖ ਕੇ ਅੱਜ ਦਿਲ ਹੈ ਜਿਹੜਾ ਉਹ ਜ਼ਰੂਰ ਦੁਖਿਆ ਹੋਵੇਗਾ। ਇਸ ਤਰ੍ਹਾਂ ਕਿਉਂਕਿ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਯੋਗਦਾਨ ਤੇ ਦੇਸ਼ ਦੇ ਅੰਨ ਭੰਡਾਰ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਣ ਵਾਲੇ ਪੰਜਾਬੀ ਵੀ ਇੱਜ਼ਤ, ਮਾਣ, ਸਵੈਮਾਨ ਦੀ ਆਸ ਹੈ ਜਿਹੜੀ ਉਹ ਸਰਕਾਰਾਂ ਤੋਂ ਰੱਖਦੇ ਨੇ ਤੇ ਸਰਕਾਰਾਂ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ। ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।